chohla traveller ਤੇ ਅੱਜ ਦੀ ਵੀਡੀਓ ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਦੋਸਤ harcharan chohla। ਅੱਜ ਆਪਾਂ ਗੱਲ ਕਰਾਂਗੇ ਦੋਸਤੋ ਭਾਰਤ ਦੇ ਸੜਕ ਨੈੱਟਵਰਕ ਬਾਰੇ। ਜੇ ਸੜਕ ਨੈੱਟਵਰਕ ਦੀ ਗੱਲ ਕਰੀਏ ਤਾਂ ਇਸ ਵੇਲੇ ਭਾਰਤ ਪੂਰੀ ਦੁਨੀਆ ਵਿੱਚ ਦੂਜੇ ਨੰਬਰ ਤੇ ਆਉਂਦਾ ਸੜਕ ਨੈੱਟਵਰਕ ਦੇ ਵਿੱਚ, ਜਦਕਿ ਪਹਿਲੇ ਨੰਬਰ ਤੇ ਅਮਰੀਕਾ ਆਉਂਦਾ। ਅਮਰੀਕਾ ਕੋਲ ਇਸ ਵੇਲੇ ਸੱਤਰ ਲੱਖ ਕਿਲੋਮੀਟਰ ਦੇ ਕਰੀਬ ਸੜਕਾਂ ਹਨ, ਜਦਕਿ ਭਾਰਤ ਕੋਲ ਤਰੇਹਠ ਲੱਖ ਕਿਲੋਮੀਟਰ ਦੇ ਕਰੀਬ। ਪਰ ਜੇ ਪ੍ਰਤੀ ਵਰਗ ਕਿਲੋਮੀਟਰ ਧਰਤੀ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਭਾਰਤ ਇਸ ਵਿੱਚ ਪਹਿਲੇ ਨੰਬਰ ਤੇ ਆਉਂਦਾ ਹੈ। ਭਾਰਤ ਦਾ ਇਹ ਅਨੁਪਾਤ ਲਗਭਗ ਇੱਕ ਪੁਆਇੰਟ ਚੁਰਾਨਵੇਂ ਬਣਦਾ ਹੈ, ਜਿਸ ਦੀ ਬਰਾਬਰੀ ਸਿਰਫ ਤੇ ਸਿਰਫ ਹਾਂਗਕਾਂਗ ਹੀ ਕਰਦਾ, ਜਦ ਕਿ ਅਮਰੀਕਾ ਦਾ ਜਿਹੜਾ ਇਹ ਅਨੁਪਾਤ ਆ ਸਿਰਫ ਜ਼ੀਰੋ ਪੁਆਇੰਟ ਇਕਹੱਤਰ ਤੇ ਚੀਨ ਦਾ ਜ਼ੀਰੋ ਪੁਆਇੰਟ ਚੁਤਾਲੀ ਬਣਦਾ, ਜਿਸ ਕਰਕੇ ਇਹ ਦੋਵੇਂ ਵੱਡੇ ਮੁਲਕ ਭਾਰਤ ਨਾਲੋਂ ਬਹੁਤ ਪਿੱਛੇ ਹਨ। ਇਸ ਨੂੰ ਜੇ ਹੋਰ ਸਪਸ਼ਟ ਕਰਨਾ ਹੋਵੇ ਤਾਂ ਇਸ ਦਾ ਮਤਲਬ ਇਹ ਬਣਦਾ ਹੈ ਕਿ ਭਾਵੇਂ ਅਮਰੀਕਾ ਕੋਲ ਸੜਕਾਂ ਆਪਣੇ ਤੋਂ ਜ਼ਿਆਦਾ, ਪਰ ਉਸ ਦਾ ਜਿਹੜਾ ਖੇਤਰਫਲ ਆ ਉਹ ਵੀ ਭਾਰਤ ਤੋਂ ਕਾਫੀ ਜ਼ਿਆਦਾ। ਇਸ ਕਰਕੇ ਅਨੁਪਾਤ ਦੇ ਹਿਸਾਬ ਨਾਲ ਭਾਰਤ ਕਾਫੀ ਅੱਗੇ ਹੈ। ਭਾਰਤ ਕੋਲ ਇਸ ਵੇਲੇ ਇੱਕ ਲੱਖ ਛਿਆਲੀ ਹਜ਼ਾਰ ਕਿਲੋਮੀਟਰ ਦੇ ਕਰੀਬ ਰਾਸ਼ਟਰੀ ਸੜਕਾਂ ਤੇ ਇੱਕ ਲੱਖ ਅੱਸੀ ਛਿਆਸੀ ਹਜ਼ਾਰ ਦੇ ਕਰੀਬ ਭਾਰਤ ਕੋਲ ਸਟੇਟ ਹਾਈਵੇ ਆ। ਸਟੇਟ ਹਾਈਵੇ ਦੀ ਜਿਹੜੀ ਲੰਬਾਈ ਆ ਭਾਰਤ ਦੀ ਇੱਕ ਲੱਖ ਛਿਆਸੀ ਹਜ਼ਾਰ ਕਿਲੋਮੀਟਰ ਦੇ ਕਰੀਬ ਤੇ ਬਾਕੀ ਦੀਆਂ ਜ਼ਿਲ੍ਹਾ, ਪੇਂਡੂ, ਸ਼ਹਿਰੀ ਤੇ ਸਰਹੱਦਾਂ ਸੜਕ ਸਰਹੱਦੀ ਸੜਕਾਂ ਹਨ। ਜੇ ਵਰਗੀਕਰਨ ਕਰਨਾ ਹੋਵੇ ਤਾਂ ਭਾਰਤ ਕੋਲ Asia highway, national highway, state highway, B R O ਦੁਆਰਾ ਬਣਾਈਆਂ ਗਈਆਂ ਸਰਹੱਦੀ ਸੜਕਾਂ ਤੋਂ ਬਿਨਾਂ ਐਕਸਪ੍ਰੈਸਵੇ ਦਾ ਇੱਕ ਬਹੁਤ ਵੱਡਾ ਜਾਲ ਹੈ। ਐਕਸਪ੍ਰੈਸਵੇ 'ਤੇ ਭਾਰਤ ਵਿੱਚ ਵੱਡੀ ਪੱਧਰ 'ਤੇ ਕੰਮ ਚੱਲ ਰਿਹਾ ਤੇ ਆਉਣ ਵਾਲੇ ਕੁਝ ਕੁ ਸਾਲਾਂ ਵਿੱਚ ਪੂਰੇ ਭਾਰਤ ਨੂੰ ਐਕਸਪ੍ਰੈਸਵੇ ਰਾਹੀਂ ਜੋੜ ਦਿੱਤਾ ਜਾਵੇਗਾ। ਇਸ ਵੇਲੇ ਵੀ ਭਾਰਤ ਕੋਲ ਲਗਭਗ ਸਤਵੰਜਾ ਸੌ ਕਿਲੋਮੀਟਰ ਦੇ ਕਰੀਬ ਐਕਸਪ੍ਰੈਸਵੇ ਮੌਜੂਦ ਹੈ। ਸਾਰੇ ਭਾਰਤ ਵਿੱਚ ਪਹਿਲਾਂ ਤੋਂ ਬਣੇ ਤੇ ਚੱਲ ਰਹੇ ਰਾਸ਼ਟਰੀ ਰਾਜਮਾਰਗਾਂ ਤੇ ਸਰਹੱਦੀ ਸੜਕਾਂ ਨੂੰ ਮਜ਼ਬੂਤ ਤੇ ਚੌੜਾ ਕੀਤਾ ਜਾ ਰਿਹਾ। ਉੱਤਰ ਭਾਰਤ ਵਿੱਚ ਚੀਨ ਤੇ ਪਾਕਿਸਤਾਨ ਵੱਲ ਜਾਂਦੀਆਂ ਸਾਰੀਆਂ ਸੜਕਾਂ ਨੂੰ ਫੋਰ ਲੇਨ ਕੀਤਾ ਜਾ ਰਿਹਾ। ਇਹਨਾਂ 'ਤੇ ਵੱਡੀਆਂ ਵੱਡੀਆਂ ਸੁਰੰਗਾਂ ਬਣਾ ਕੇ, ਪੁਲ ਬਣਾ ਕੇ ਸਰਹੱਦੀ ਖੇਤਰਾਂ ਵੱਲ ਜਿਹੜੀ ਪਹੁੰਚ ਨੂੰ ਆਸਾਨ ਬਣਾਇਆ ਜਾ ਰਿਹਾ ਹੈ। ਵੱਡੀਆਂ ਕੀਤੀਆਂ ਸੜਕਾਂ 'ਚ ਪਠਾਨਕੋਟ ਤੋਂ ਸ਼੍ਰੀਨਗਰ, ਸ਼੍ਰੀਨਗਰ ਤੋਂ ਅੱਗੇ ਜਿਹੜੀ ਲੇਹ ਜਾਂਦੀ ਆ, ਲੇਹ ਤੋਂ ਮਨਾਲੀ ਤੇ ਮਨਾਲੀ ਤੋਂ ਫੇਰ ਵਾਪਸ ਚੰਡੀਗੜ੍ਹ ਆ ਜਾਂਦੀ ਆ। ਇਹ ਰੋਡ ਲਗਭਗ ਬਣ ਕੇ ਤਿਆਰ ਆ। ਚੰਡੀਗੜ੍ਹ ਤੋਂ ਸ਼ਿਮਲਾ, ਸ਼ਿਮਲਾ ਤੋਂ ਕਾਜਾ ਰੋਡ, ਉੱਥੇ ਵੀ ਬਹੁਤ ਕੰਮ ਹੋਇਆ, ਜਦ ਕਿ ਕਾਜਾ ਤੋਂ ਅੱਗੇ ਮਨਾਲੀ ਨੂੰ ਜਾਣ ਵਾਲੇ ਰੋਡ 'ਤੇ ਅਜੇ ਕਾਫੀ ਕੰਮ ਬਾਕੀ ਆ, ਪਰ ਉੱਥੇ ਵੀ ਇਹ ਕੰਮ ਤੇਜ਼ੀ ਨਾਲ ਚੱਲ ਰਿਹਾ।
ਇਸ ਤੋਂ ਬਿਨਾਂ ਵੀ ਨਾਰਥ ਈਸਟ ਵਿੱਚ ਨੇਪਾਲ, ਭੂਟਾਨ, ਚੀਨ, ਮਿਆਂਮਾਰ ਤੇ ਬੰਗਲਾਦੇਸ਼ ਵੱਲ ਜਾਂਦੀਆਂ ਲਗਭਗ ਸਾਰੀਆਂ ਸੜਕਾਂ 'ਤੇ ਵੱਡੀ ਪੱਧਰ 'ਤੇ ਕੰਮ ਚੱਲ ਰਿਹਾ, ਜਿਸ ਨਾਲ ਭਾਰਤ ਦੀ ਜਿਹੜੀ ਰੱਖਿਆ ਪ੍ਰਣਾਲੀ ਆ ਉਹ ਉਸ ਨੂੰ ਵੱਡਾ ਜਿਹੜਾ ਫਾਇਦਾ ਹੋਊਗਾ, ਕਿਉਂਕਿ ਭਾਰਤ ਦੇ ਜਿਹੜੇ ਸਾਰੇ ਵੱਡੇ ਸ਼ਹਿਰਾਂ ਦੇ ਆਲੇ ਦੁਆਲੇ ਰਿੰਗ ਰੋਡ ਬਣਾ ਕੇ ਸ਼ਹਿਰਾਂ ਵਿਚਲੇ ਜਿਹੜੇ ਟ੍ਰੈਫਿਕ ਨੂੰ ਸ਼ਹਿਰਾਂ ਤੋਂ ਬਾਹਰ-ਬਾਹਰ ਹੀ ਕੰਟਰੋਲ ਕੀਤਾ ਜਾ ਰਿਹਾ। ਛੋਟੇ ਸ਼ਹਿਰਾਂ ਅਤੇ ਪਿੰਡਾਂ ਵਿੱਚ ਵੀ ਪੁਲ, ਫਲਾਈਓਵਰ ਬਣਾ ਕੇ ਲੋਕਾਂ ਦਾ ਜਿਹੜਾ ਆਉਣ ਜਾਣ ਦਾ ਜਿਹੜਾ ਹੈਗਾ ਢੰਗ ਤਰੀਕਾ, ਉਹਨੂੰ ਸੌਖਾ ਕੀਤਾ ਜਾ ਰਿਹਾ। ਸਰਕਾਰੀ ਅੰਕੜਿਆਂ ਮੁਤਾਬਕ ਭਾਰਤ ਵਿੱਚ ਹਰ ਦਿਨ ਸੈਂਤੀ ਕਿਲੋਮੀਟਰ ਦੇ ਲਗਭਗ ਵੱਡਾ ਜਿਹੜਾ ਰੋਡ ਆ ਫੋਰ ਲੇਨ, ਉਹਦਾ ਨਿਰਮਾਣ ਹੋ ਰਿਹਾ। ਦੁਨੀਆ ਵਿੱਚ ਸਭ ਤੋਂ ਤੇਜ਼ ਸੜਕ ਬਣਾਉਣ ਦਾ ਜਿਹੜਾ ਰਿਕਾਰਡ ਆ, ਉਹ ਵੀ ਭਾਰਤ ਦੇ ਕੋਲ ਆ। ਪੰਜਾਬ ਤੇ ਕੁਝ ਹੋਰ ਜਿਹੜੀਆਂ ਸਟੇਟਾਂ ਨਾਰਥ ਈਸਟ ਦੀਆਂ, ਨਾ ਸੌਰੀ ਨਾਰਥ ਭਾਰਤ ਦੀਆਂ, ਉਹਨਾਂ ਦੇ ਵਿੱਚ ਜਿਹੜੀਆਂ ਫੋਰ ਲੇਨ ਦਾ ਕੰਮ ਲਗਭਗ ਪੂਰਾ ਹੋ ਗਿਆ, ਜਦੋਂ ਕਿ ਬਾਕੀ ਸਾਰੇ ਰਾਜਾਂ ਵਿੱਚ ਇਹ ਕੰਮ ਵੱਡੀ ਪੱਧਰ 'ਤੇ ਚੱਲ ਰਿਹਾ। ਭਾਵੇਂ ਭਾਰਤ ਸੜਕਾਂ ਦੇ ਮਾਮਲੇ ਵਿੱਚ ਬਹੁਤ ਅੱਗੇ ਆ, ਪਰ ਹਕੀਕਤ ਵਿੱਚ ਇਹ ਜਿਹੜੀ ਸਾਰੀ ਤਰੱਕੀ ਆ, ਇਹ ਰਾਸ਼ਟਰੀ ਰਾਜਮਾਰਗਾਂ, ਐਕਸਪ੍ਰੈਸ ਵੇ ਅਤੇ ਸਟੇਟ ਹਾਈਵੇ 'ਤੇ ਹੀ ਦਿਸਦੀ ਆ। ਬਹੁਤ ਸਾਰੀਆਂ ਪੇਂਡੂ ਅਤੇ ਸ਼ਹਿਰੀ ਸੜਕਾਂ, ਛੋਟੀਆਂ ਸੜਕਾਂ 'ਤੇ ਅਜੇ ਵੀ ਬਹੁਤ ਕੰਮ ਹੋਣਾ ਬਾਕੀ ਹੈ। ਮੁਕੰਮਲ ਹੋਈਆਂ ਸੜਕਾਂ 'ਤੇ ਠੀਕ ਤਰ੍ਹਾਂ ਜਿਹੜੇ ਚੱਲਣ ਦੇ ਰੂਲ ਆ, ਉਹ ਲਾਗੂ ਨਹੀਂ ਹੋ ਸਕੇ ਅਜੇ ਤੱਕ। ਅਜੇ ਵੀ ਭਾਰਤ ਦੀਆਂ ਜਿਹੜੀਆਂ ਸੜਕਾਂ, ਉਹਨਾਂ ਨੂੰ ਬੰਦੇ ਖਾਣੀਆਂ ਵਰਗੇ ਨਾਵਾਂ ਨਾਲ ਸੰਬੋਧਿਤ ਕੀਤਾ ਜਾਂਦਾ। ਅਜੇ ਵੀ ਭਾਰਤ ਵਿੱਚ ਇੱਕ ਸਾਲ ਵਿੱਚ ਪੰਜ ਲੱਖ ਦੇ ਕਰੀਬ ਐਕਸੀਡੈਂਟ ਹੁੰਦੇ ਹਨ, ਜਿਨ੍ਹਾਂ ਵਿੱਚ ਇੱਕ ਲੱਖ ਅੱਸੀ ਹਜ਼ਾਰ ਦੇ ਕਰੀਬ ਲੋਕਾਂ ਦੀ ਮੌਤ ਹੋ ਜਾਂਦੀ ਹੈ ਹਰ ਸਾਲ। ਅਜੇ ਵੀ ਸੜਕਾਂ 'ਤੇ ਸੜਕ ਸੁਰੱਖਿਆ ਦਸਤਿਆਂ, ਮੁੱਢਲਿਆਂ ਸਹੂਲਤਾਂ ਨਾਲ ਲੈਸ ਹਸਪਤਾਲਾਂ ਦੀ ਵੱਡੀ ਘਾਟ ਆ। ਭਾਰਤ ਦੀਆਂ ਸੜਕਾਂ ਬਾਰੇ ਸ਼ੁਰੂ ਕੀਤੀ ਇਸ ਲੜੀ ਵਿੱਚ ਆਪਾਂ ਅਗਲੀਆਂ ਵੀਡੀਓ ਦੇ ਵਿੱਚ ਹੋਰ ਵੀ ਵਿਸਥਾਰ ਦੇ ਨਾਲ ਗੱਲ ਕਰਾਂਗੇ, ਜਿਸ ਵਿੱਚ ਭਾਰਤ ਦੀਆਂ ਜਿਹੜੀਆਂ ਵੱਡੀਆਂ ਸੜਕਾਂ, ਰਾਸ਼ਟਰੀ ਰਾਜਮਾਰਗ, ਐਕਸਪ੍ਰੈਸਵੇ ਬਾਰੇ ਵਿਸਥਾਰ ਨਾਲ ਗੱਲ ਕੀਤੀ ਜਾਊਗੀ, ਏਸ਼ੀਆ ਹਾਈਵੇ ਬਾਰੇ ਗੱਲ ਕੀਤੀ ਜਾਊਗੀ। ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ। ਮੇਰੇ ਚੈਨਲ ਨੂੰ ਜਿਹੜੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹ ਸਬਸਕ੍ਰਾਈਬ ਕਰ ਦਿਓ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਸਾਰਾ ਧੰਨਵਾਦ ਦੋਸਤੋ।